ਅਸੀਂ ਬਾਕਸੀਹਾਟ ਆ ਗਏ। ਬਾਕਸੀਹਾਟ ਬਾਰਡਰ ਤੋਂ ਗਾਂਹ ਨਾ ਜੰਗਲ ਪੈਂਦਾ ਜਿਹੜਾ ਹਾਂਸੀ ਮਾਰਾ, ਇੱਧਰ ਦੀ ਉਹ ਸਿੰਗਲ ਰੋਡ ਪੈਂਦਾ ਬਈ। ਤਾਂ ਸਿੰਗਲ ਰੋਡ ਪਾ ਲਈਆਂ ਗੱਡੀਆਂ, ਪੁਲਿਸ ਨੇ ਲੰਘਾਈਆਂ ਲੇਟ, ਹੁਣ ਤਾਂ ਨਾਲ ਜਾਂਦੀ ਹੁੰਦੀ ਪੁਲਿਸ, ਉਹਨਾਂ ਨੇ ਜਾਣ ਕੇ ਲੇਟ ਲੰਘਾਈਆਂ ਵੀ ਆਪੇ ਰਾਹ 'ਚ ਕੋਈ ਲੁੱਟ ਲੂ ਇਹਨਾਂ ਨੂੰ, ਸਾਡਾ ਬੰਦਾ, ਭੁੱਖੇ ਮਰਦੇ ਆ। ਉਹ ਮੈਂ ਤਾਂ ਹੁਣ ਗਿਆ ਨਹੀਂ ਯਾਰ, ਮੈਨੂੰ ਉਹ ਲੋਕ ਨਹੀਂ ਬਦਲਣ ਵਾਲੇ ਬਾਈ। ਜਦੋਂ ਅਸੀਂ ਉਹ ਪੈ ਗਏ ਜੰਗਲ 'ਚ ਤੇ ਸਾਨੂੰ ਤਾਂ ਹਨੇਰਾ ਹੋ ਗਿਆ ਬਾਈ, ਮੂਹਰੇ ਜਾਮ ਲੱਗ ਗਿਆ, ਮੂਹਰੇ ਇੱਕ ਗੱਡੀ ਆ ਗਈ ਲੋਕਲ, ਸਾਡੇ ਤਾਂ ਪਸੀਨੇ ਸੁੱਟ ਗਏ। ਕੰਮ ਤਾਂ ਇੱਥੇ ਤਾਂ ਜਮਾਂ ਹੀ ਫਿੱਟ ਹੋ ਗਿਆ ਕੰਮ, ਇੱਥੋਂ ਤਾਂ ਕੋਈ ਦੀਂਹਦਾ ਵੀ ਨਹੀਂ ਆਪਾਂ ਨੂੰ, ਸਿੰਗਲ ਰੋਡ ਹੈ, ਜੰਗਲ ਹੀ ਜੰਗਲ ਬਾਈ। ਉਹ ਤਾਂ ਕੁਦਰਤੀ ਉਹ ਬਾਈ ਸਾਡੇ ਕਰਮਾਂ ਨੂੰ ਇੱਕ ਹੋਟਲ ਹੁੰਦਾ ਸੀ ਆਰੇ ਵਾਲਾ, ਬਹੁਤ ਮਸ਼ਹੂਰ ਹੋਟਲ ਸੀ, ਤਕੜੇ ਸੀ ਬੰਦੇ ਉਧਰ ਦੇ, ਸਰਦਾਰ ਸੀ ਆਪਣੇ, ਤੇ ਉਹ ਕਾਰ ਲੈ ਕੇ ਆ ਗਏ ਓਏ। ਪਤਾ ਨਹੀਂ ਉਹ ਕਿੱਧਰੋਂ ਆਏ, ਰੱਬ ਜਾਣੇ ਓਏ। ਤੇ ਉਹ ਗੱਡੀ ਵਾਲਾ ਤਿੰਗਣ ਜੇ ਲੱਗਿਆ, ਉਹਨੇ ਕੱਢ ਕੇ ਜਦੋਂ ਪਿਸਟਲ ਆਇਆ ਜੇ ਕਰਿਆ, ਲੋਡ ਜੇ ਕਰਿਆ, ਟਕ ਟਕ ਮਿੰਟ ਚ ਲੈ ਗਿਆ ਲੰਘਾ ਕੇ। ਕਹਿੰਦਾ ਸੀ ਆਖਿਆ, ਭਰਾਵਾ ਤੂੰ ਕਿੱਧਰੋਂ ਆ ਗਿਆ? ਕਹਿੰਦਾ ਬਈ ਸਾਨੂੰ ਤਾਂ ਐਂ ਲੱਗਿਆ ਜਿਵੇਂ ਵੀ ਆਪਦੇ ਮਾਮੇ ਦਾ ਪੁੱਤ ਹੀ ਆ ਗਿਆ ਹੁੰਦਾ। ਮੈਂ ਕਿਹਾ ਬਾਈ ਯਾਰ, ਉਹ ਕਹਿੰਦਾ ਮੈਂ ਮੂਹਰੇ ਲਾਉਣਾ, ਚਲੋ ਆਜੋ, ਗੱਡੀਆਂ ਲੰਘਾਉਂਦੇ ਆਪਾਂ ਯਾਰ। 3 ਮਹੀਨੇ ਝਾਂਸੀ ਮਾਰੇ ਗੁਰਦੁਆਰੇ ਆਏ ਸੀ। ਮੈਂ ਕਹਿੰਦਾ ਸਾਡਾ ਨਿਕਲ ਗਿਆ ਜਲੂਸ। ਮੈਂ ਕਹਿੰਦਾ ਉੱਥੇ ਲੋਕਾਂ ਦਾ ਮੇਲਾ ਲੱਗਿਆ ਖੜਾ ਆਪਣੇ ਬੰਦਿਆਂ ਦਾ, ਪੰਜਾਬੀਆਂ ਦਾ। ਗੁਰਦੁਆਰਾ ਬੰਦੇ ਵੇਖਾਂਗੇ ਕਿਹੜੇ ਕਿਹੜੇ ਮੁੜਦੇ ਆ, ਕਿਹੜੇ ਨਹੀਂ। ਸਾਰੇ ਮਿਲੇ ਸਾਨੂੰ। ਜਾਣੀ ਹੁਣ ਤਾਂ ਆਪਾਂ, ਅੱਜ ਤਾਂ ਆਪਾਂ ਦੱਸ ਦਿੰਨੇ ਆ, ਪਰ ਉਹ ਹਾਲਾਤ ਬਹੁਤ ਮਾੜੇ ਸੀ ਯਾਰ। ਉੱਥੋਂ ਆ ਕੇ ਫੋਨ ਸਟਾਰਟ ਹੋਏ, ਫਿਰ ਘਰਦਿਆਂ ਘਰਾਂ ਨੂੰ ਫੋਨ ਲਾਏ ਪਿੰਡਾਂ ਨੂੰ ਵੀ ਅਸੀਂ ਠੀਕ ਹਾਂ, ਅਸੀਂ ਠੀਕ ਹਾਂ। ਫਿਰ ਅਸੀਂ ਗਏ ਗਾਂਹ ਝਰੀਏ, ਝਰੀਓਂ ਗੱਡੀਆਂ ਗੁੱਡੀਆਂ ਉੱਥੋਂ ਭਰ ਕੇ ਪੰਜਾਬ ਆਏ। ਸਾਨੂੰ ਤਾਂ ਯਾਰ ਖੱਜਲ ਖੁਆਰ ਹੁੰਦੇ ਨੂੰ ਚਾਰਾਂ ਚਾਰਾਂ ਮਹੀਨੇ ਚ ਪਹੁੰਚੇ ਘਰੇ। ਘਰੇ ਪਹੁੰਚੇ ਜਦੋਂ ਭਰਾਵਾ, ਤੇ ਸਾਡਾ ਜਿਹੜਾ ਮਾਲਕ ਸੀਗਾ ਦੂਜਾ ਆਪਣਾ ਪ੍ਰਧਾਨ ਜਿਹੜਾ ਪ੍ਰੀਤਮ ਲੁਹਾਰੇ ਵਾਲਾ ਬਾਈ, ਉਹਨੇ ਵੀ ਹਾਂਸੀ ਮਾਰੇ ਨਾ ਗੁਰਦੁਆਰੇ ਖੜ ਕੇ ਮਗਰ ਨੂੰ ਅਸਾਮ ਵੱਲ ਨੂੰ ਸੜਕ ਤੇ ਸਾਰਿਆਂ ਨੇ ਮੱਥਾ ਟੇਕਿਆ। ਹੇ ਪ੍ਰਮਾਤਮਾ, ਅੱਜ ਤੋਂ ਬਾਅਦ ਇੱਧਰ ਨਹੀਂ ਟੱਪਦੇ, ਬਸ ਵੀ ਜੋ ਹੋ ਗਿਆ ਤੂੰ ਬਚਾ ਲੈ ਅੱਜ ਯਾਰ। ਸਾਰਿਆਂ ਨੇ ਮੱਥਾ ਟੇਕਿਆ, ਮੈਂ ਵੀ ਟੇਕਤਾ ਨਾਲ, ਮੈਂ ਤਾਂ ਹੁਣ ਚਲੋ ਹਜੇ ਨਿਆਣਾ ਸੀ।